ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆ ਬਈ ਤਿੰਨ ਕਬੂਤਰੀਆਂ ਬਈ, ਤੇ ਜੇ ਥੱਲੇ ਉਡਾ ਕੇ ਲੈਣੀਆਂ ਬਈ, ਥੱਲੇ ਉਡਾ ਕੇ ਵੀ ਮਿਲ ਜਾਣਗੀਆਂ। ਪੂਰੀਆਂ ਟੌਪ ਆ ਬਈ ਜਮਾ, ਬਾਜ਼ੀਆਂ ਜਿੱਤਣ ਵਾਲੀਆਂ ਬਈ ਕਬੂਤਰੀਆਂ। ਤੇ ਖੁਰਾਕ ਖਰੂਕ ਖਾਂਦੀਆਂ ਬਈ, ਬਦਾਮ ਸਾਰਾ ਕੁਛ। ਤੇ ਗੇੜੇ ਵੀ ਇਹਨਾਂ ਦੇ ਜੇ ਬੰਦਾ ਉਡਾ ਕੇ ਲੈਣੇ, ਉਡਾ ਕੇ ਮਿਲ ਮਿਲ ਜਾਣਗੀਆਂ ਥੱਲੇ। ਤੇ ਉੱਡਣ ਦੀ ਬਈ ਪੂਰੀ ਗਰੰਟੀ ਇਹਨਾਂ ਦੀ ਫੁੱਲ, ਤੇ ਹੈ ਵੀ ਨਸਲ ਆ ਸਾਰੀ। ਇਹ ਬਈ ਬੰਦੇ ਦਾ ਟਾਈਮ ਨਹੀਂ ਲੱਗਦਾ, ਬਿਜ਼ਨਸ ਹੋਰ ਵੀ ਆ ਨਾਲ। ਤੇ ਦੇਣੀਆਂ ਇਹ ਕਬੂਤਰੀਆਂ ਬਈ ਤਿੰਨੇ, ਪੂਰੀ ਫੁੱਲ ਗਾਰੰਟੀ ਹੋਊ ਬਈ, ਜਿੰਨੀ ਮਰਜ਼ੀ ਬੰਦਾ ਗਾਰੰਟੀ ਚਾਹੇ ਸਹੁੰ ਖਵਾ ਕੇ ਲੈ ਲੇ। ਆਹ ਦੇਖ ਸਕਦੇ ਹੋ ਬਈ, ਆਹ ਖੱਟੀਆਂ ਦੀਆਂ ਬਈ ਤੇ ਉਹ ਦੋਨੇ ਚਿੱਟੀਆਂ ਦੀਆਂ। ਚਾਹੇ ਹੁਣ ਬਈ ਥੱਲੇ ਆ ਕੇ ਬੰਦਾ ਉਡਾ ਕੇ ਲਿਜਾ ਸਕਦਾ। ਤੇ ਫੋਨ ਉਹੀ ਭਰਾ ਲਾਇਓ ਜਿਹਨੇ ਲੈਣੀਆਂ ਹੋਈਆਂ ਬਈ। ਨਸਲ ਦੀਆਂ ਪੂਰੀਆਂ ਬਈ, ਗਾਰੰਟੀ ਫੁੱਲ ਹੋਊ ਇਹਨਾਂ ਦੀ। ਤਿਆਰ ਹੋਈਆਂ ਹੋਈਆਂ ਬਾਜੀ ਬੰਦਾ ਸਿੱਧੀ ਛੱਡ ਸਕਦਾ। ਤਿੰਨੇ ਕਬੂਤਰੀਆਂ ਬਈ ਪੂਰੀਆਂ ਚੰਗੀਆਂ ਫੁੱਲ ਹੀ। ਘਰੇ ਬਈ ਖੜੀ ਟਾਂਗੀ ਤੇ ਪੂਰੀ ਅੱਗ ਪੈਂਦੀ ਸੀ, ਇੱਕ ਇੱਕ ਡੇਢ ਡੇਢ ਦੋ ਦੋ ਵਜਾਈਆਂ ਵੀ ਇਹਨਾਂ ਤੇ।
ਸਭ ਠੀਕ ਹੈ। ਭੈਣ ਦਾ ਯਾਰ ਮੈਂ ਚੰਦਰਾ
ਤੇ ਜ਼ਿਲ੍ਹਾ Barnala ਬਈ, ਡਿਲੀਵਰੀ ਵੀ ਹੋ ਜੂ, ਜੇ ਲੈ ਕੇ ਜਾਣੀ ਲੈ ਵੀ ਲਿਜਾ ਵੀ ਸਕਦਾ ਬੰਦਾ। ਆਪਾਂ ਨੰਬਰ ਪਾਵਾਂਗੇ ਵੀਡੀਓ 'ਚ, ਕਾਲ ਕਰ ਸਕਦਾ ਭਰਾ ਜਿਹਨੇ ਲੈਣੀ ਆ।
ਸਿਰੇ ਦਾ ਛੱਡ। ਇੱਕ ਹੋਰ ਆ ਗਈ ਚਾਚੂ, ਕਬੂਤਰੀ ਉਹ ਤੈਨੂੰ ਦਿਖਾਈ ਨਹੀਂ ਮੈਂ ਯਾਰ, ਉਹ ਵੀ।
ਤੇ ਆਹ ਨਾਰਾ ਬਈ, ਇਹ ਵੀ ਦੇਣਾ ਨਾਲ, ਇਹ ਵੀ ਪੂਰਾ ਚੰਗਾ ਬਈ, ਚਿੱਟੀਆਂ ਅੱਖਾਂ, ਕਾਲ ਸਿਰਾ।
ਉਹ ਨੇ ਉਹਦੇ ਛਾਪੀ ਬਾਲੇ ਭੈੜੇ ਨੇ ਭੈਣ, ਜਦੋਂ ਦੇਖੀ ਕਿਦਾਂ ਮੈਂ ਮੈਂ ਕਾਹਤੋਂ ਨੰਗੇ ਵਾਲੀ ਦੇ ਜਾਣਗੇ
ਆਹ ਕਬੂਤਰੀਆਂ ਬਈ ਤਿੰਨੇ, ਚਾਰ ਹੀ ਦੇਣੇ ਆ ਬਈ।
ਗਾਣੇ ਪਾਉਣ।